ਡੇਰਾ ਸੱਚਾ ਸੌਦਾ ਦੀ ਖਬਰ ਹੈ, ਜਿੱਥੇ ਰਾਮ ਰਹੀਮ ਨੂੰ ਇੱਕ ਵਾਰ ਫਿਰ ਹਰਿਆਣਾ ਸਰਕਾਰ ਨੇ 30 ਦਿਨਾਂ ਦੀ ਪੈਰੋਲ ਦੇ ਦਿੱਤੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਹਰਿਆਣਾ ਸਰਕਾਰ ਇੱਕ ਵਾਰ ਫਿਰ ਮਿਹਰਬਾਨ ਹੋ ਗਈ ਹੈ ਰਾਮ ਰਹੀਮ ਤੇ। ਲਗਾਤਾਰ 12 ਪੈਰੋਲ ਪਹਿਲਾਂ ਹੀ ਮਿਲ ਚੁੱਕੀ ਹੈ ਰਾਮ ਰਹੀਮ ਨੂੰ। 2017 ਦੇ ਵਿੱਚ ਰਾਮ ਰਹੀਮ ਜੇਲ੍ਹ ਦੇ ਵਿੱਚ ਬੰਦ ਹੈ ਤੇ ਲਗਾਤਾਰ 12 ਵਾਰ ਪੈਰੋਲ ਤੇ ਬਾਹਰ ਆ ਚੁੱਕਿਆ ਹੈ ਤੇ ਇੱਕ ਵਾਰ ਫਿਰ ਰਾਮ ਰਹੀਮ ਨੂੰ ਜਿਹੜੀ ਪੈਰੋਲ ਮਿਲ ਚੁੱਕੀ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਅੱਜ ਸਵੇਰੇ ਖਬਰ ਆਈ, ਜਿੱਥੇ ਸੁਨਾਰੀਆ ਜੇਲ੍ਹ ਤੋਂ ਰਾਮ ਰਹੀਮ ਨੂੰ ਭਾਰੀ ਸੁਰੱਖਿਆ ਬਲਾਂ ਦੇ ਨਾਲ ਬਾਹਰ ਕੱਢਿਆ ਗਿਆ ਤੇ ਤੁਹਾਨੂੰ ਦੱਸ ਦਈਏ ਕਿ ਇਸ ਪੈਰੋਲ ਦੇ ਵਿੱਚ 30 ਦਿਨਾਂ ਦੇ ਅੰਦਰ ਜਿਹੜਾ ਰਾਮ ਰਹੀਮ ਹੈ ਜੇਲ੍ਹ ਤੋਂ ਬਾਹਰ ਹੋਵੇਗਾ ਤੇ ਸਿਰਸਾ ਡੇਰਾ ਵਿਖੇ ਆਉਣ ਦੀ ਜਿਹੜੀ ਸੂਚਨਾ ਮਿਲੀ ਹੈ ਰਾਮ ਰਹੀਮ ਤੋਂ। ਤੁਹਾਨੂੰ ਦੱਸ ਦਈਏ ਕਿ ਹਰਿਆਣਾ ਸਰਕਾਰ ਇੱਕ ਵਾਰ ਫਿਰ ਡੇਰਾ ਸੱਚਾ ਸੌਦਾ ਦੇ ਮੁਖੀ ਗੁਰਮੀਤ ਰਾਮ ਰਹੀਮ ਤੇ ਮਿਹਰਬਾਨ ਹੁੰਦੀ ਦਿਖੀ ਹੈ। ਇਸ ਵਾਰ ਸਰਕਾਰ ਨੇ ਰਾਮ ਰਹੀਮ ਨੂੰ 30 ਦਿਨਾਂ ਦੀ ਪੈਰੋਲ ਦਿੱਤੀ ਹੈ ਤੇ ਅੱਜ ਸਵੇਰੇ ਰਾਮ ਰਹੀਮ ਨੂੰ ਭਾਰੀ ਸੁਰੱਖਿਆ ਬਲਾਂ ਦੇ ਨਾਲ ਸੁਨਾਰੀਆ ਜੇਲ੍ਹ ਤੋਂ ਬਾਹਰ ਕੱਢਿਆ ਗਿਆ। ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਰਾਮ ਰਹੀਮ ਇਸ ਤੋਂ ਪਹਿਲਾਂ ਵੀ ਕਈ ਵਾਰ ਪੈਰੋਲ ਤੇ ਬਾਹਰ ਆ ਚੁੱਕਿਆ ਤੇ ਪਹਿਲਾਂ ਉਹ ਬਾਗਪਤ, ਜੋ ਯੂਪੀ ਦੇ ਵਿੱਚ ਡੇਰਾ ਸੱਚਾ ਸੌਦਾ ਦਾ ਇੱਕ ਆਸ਼ਰਮ, ਉੱਥੇ ਜਾਂਦਾ ਹੁੰਦਾ ਸੀ, ਆਪਣੀ ਪੈਰੋਲ ਬਿਤਾਉਂਦਾ ਹੁੰਦਾ ਸੀ। ਪਰ ਇਸ ਵਾਰ 7 ਸਾਲਾਂ ਬਾਅਦ ਸਿਰਸਾ ਵਿਖੇ ਡੇਰਾ ਸੱਚਾ ਸੌਦਾ ਦਾ ਸਭ ਤੋਂ ਵੱਡਾ ਡੇਰਾ ਹੈ ਸਿਰਸਾ, ਉੱਥੇ ਆਵੇਗਾ ਰਾਮ ਰਹੀਮ ਤੇ ਆਪਣੀ ਪੈਰੋਲ ਬਿਤਾਵੇਗਾ। ਉੱਥੇ ਸੂਤਰਾਂ ਤੋਂ ਮਿਲੀ ਜਾਣਕਾਰੀ ਮੁਤਾਬਕ ਰਾਮ ਰਹੀਮ 7 ਸਾਲ ਬਾਅਦ ਸਿਰਸਾ ਆਸ਼ਰਮ ਵਿੱਚ ਜਾਵੇਗਾ। ਉੱਥੇ ਤੁਹਾਨੂੰ ਦੱਸ ਦਈਏ ਕਿ ਜਿਹੜੀ ਪੈਰੋਲ ਦਾ ਸਮਾਂ 30 ਦਿਨਾਂ ਦਾ ਹੈ ਤੇ ਉਸ ਦੇ ਵਿੱਚੋਂ ਉਹ 10 ਦਿਨ ਸਿਰਸਾ ਆਸ਼ਰਮ ਵਿੱਚ ਰਹੇਗਾ ਤੇ 20 ਦਿਨ ਬਾਗਪਤ ਡੇਰਾ ਵਿੱਚ ਰਹੇਗਾ, ਜੋ ਕਿ ਯੂਪੀ ਦੇ ਵਿੱਚ ਹੈ। ਰਾਮ ਰਹੀਮ ਨੂੰ 2017 ਵਿੱਚ ਸਜ਼ਾ ਸੁਣਾਈ ਗਈ ਸੀ ਤੇ ਉਦੋਂ ਤੋਂ ਉਹ ਸੁਨਾਰੀਆ ਜੇਲ੍ਹ ਵਿੱਚ ਬੰਦ ਹੈ। ਹਾਲਾਂਕਿ ਇਸ ਵਕਫੇ ਦੌਰਾਨ ਰਾਮ ਰਹੀਮ 12 ਵਾਰ ਪੈਰੋਲ ਤੇ ਪਹਿਲਾਂ ਵੀ ਬਾਹਰ ਆ ਚੁੱਕਿਆ ਤੇ ਜਿਸ ਦਾ ਵਿਰੋਧ ਕਈ ਵਾਰ ਕੀਤਾ ਜਾਂਦਾ ਰਿਹਾ। ਉੱਥੇ ਲਗਾਤਾਰ ਇੱਕ ਵਾਰ ਫਿਰ ਪੈਰੋਲ ਦਿੱਤੇ ਜਾਣ ਤੇ ਰਾਮ ਰਹੀਮ ਨੂੰ ਹਰਿਆਣਾ ਸਰਕਾਰ ਫਿਰ ਘਿਰਦੀ ਹੋਈ ਨਜ਼ਰ ਆਈ ਹੈ। ਕਈ ਸਵਾਲ ਚੁੱਕੇ ਜਾ ਰਹੇ ਨੇ ਪ੍ਰਸ਼ਾਸਨ ਉੱਤੇ, ਕਿਉਂਕਿ ਹਰ ਵਾਰ ਰਾਮ ਰਹੀਮ ਨੂੰ ਪੈਰੋਲ ਦੇ ਦਿੱਤੀ ਜਾਂਦੀ ਹੈ। 2017 ਤੋਂ ਜਿਹੜਾ ਕਿ ਰਾਮ ਰਹੀਮ ਜੇਲ੍ਹ ਦੇ ਵਿੱਚ ਬੰਦ ਹੈ ਤੇ ਲਗਾਤਾਰ ਇਹ 13ਵੀਂ ਪੈਰੋਲ ਜਿਹੜੀ ਹੈ ਕਿ ਰਾਮ ਰਹੀਮ ਨੂੰ 30 ਦਿਨਾਂ ਦੀ ਮਿਲ ਚੁੱਕੀ ਹੈ।